ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ। ਕੈਬਨਿਟ ਮਿਨਿਸਟਰ Gurmeet Singh Khuddian ਪਹੁੰਚੇ। ਸਰ, ਸੈਕਟਰ ਸਤਾਰਾਂ ਦੇ ਵਿਚਕਾਰ ਦੋ ਦਿਵਸ ਜੇ ਪਸ਼ੂ ਅ, ਮੇਲਾ ਲੱਗਿਆ, ਇਸ ਦੇ ਵਿਚਕਾਰ ਘੋੜੇ ਵੀ ਨੇ, ਅ, ਕੁੱਤੇ ਵੀ ਨੇ, ਨ- ਨ- ਵੱਖ-ਵੱਖ ਨਸਲਾਂ ਆਈਆਂ ਨੇ। ਇਸ ਨੂੰ ਪ੍ਰੋਤਸਾਹਿਤ ਕਰਨ ਲਈ ਤੁਹਾਨੂੰ ਕੀ ਲੱਗਦਾ, ਅੱਗੇ ਹੋਰ ਕਿਹੜੇ ਕਿਹੜੇ ਕਦਮ ਚੁੱਕਣੇ ਚਾਹੀਦੇ ਨੇ?
ਅ, ਇਹ ਅ, ਜਿਹੜੇ ਪ੍ਰਬੰਧਕ ਆ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਸਾਡਾ ਸਾਰਾ ਮਹਿਕਮਾ ਨਾਲ ਰਲ ਕੇ ਇਹ ਮੇਲਾ ਕਰਵਾਇਆ ਗਿਆ। ਅ, ਜਿਹੜੀ ਮੈਂ ਪਹਿਲਾਂ ਵੀ ਹਰ ਇੱਕ ਥਾਂ ਕਿਹਾ ਵੀ ਸਾਡੀ ਤੇ ਜਾਨਵਰਾਂ ਦੀ, ਪਸ਼ੂ ਪੰਛੀਆਂ ਦੀ ਪੁਰਾਤਨ ਪੁਰਾਤਨ ਸਾਂਝ ਹੈ। ਅਸੀਂ ਇੱਕ ਦੂਜੇ ਦੇ ਅ, ਲੋੜਾਂ ਪੂਰੀਆਂ ਕਰਨ ਵਾਲੇ ਵੀ ਹੋਏ। ਸਾਡੇ ਕਦੇ ਖੇਤੀ 'ਚ ਬਲਦਾਂ ਦੀ ਲੋੜ ਸੀ, ਸਾਨੂੰ ਊਠਾਂ ਦੀ ਢੋਆ ਢੁਆਈ 'ਚ ਸਾਨੂੰ ਸਵਾਰੀ ਲਈ ਘੋੜੇ ਦੀ ਲੋੜ ਸੀ, ਸਾਨੂੰ ਦੁੱਧ ਦੇ ਲਈ ਅ, ਮੱਝਾਂ ਗਾਵਾਂ ਦੀ ਲੋੜ, ਬ- ਬੱਕਰੀਆਂ ਦੀ। ਔਰ ਜਿਹੜੇ ਜਾਨਵਰ ਹੈ, ਇਹ ਸਾਡੀ ਜਿਹੜੀ ਸਾਂਝ ਹੈ, ਇਹ ਕਿਸੇ ਵੀ ਇੱਕ ਤਾਂ ਵਿਤਕਰੇ ਤੋਂ ਪਾਸੇ ਹੁੰਦੀ ਹੈ। ਹਾਂ, ਜਿਹਨੂੰ ਵੀ ਤੁਸੀਂ ਪਾਲੋਗੇ ਪਿਆਰ ਨਾਲ, ਉਹ ਤੁਹਾਡਾ ਬਣ ਕੇ ਰਹਿ ਜਾਊਗਾ, ਹਾਂ, ਪੂਰੀ ਵਫਾਦਾਰੀ ਨਾਲ ਰਹੂਗਾ, ਤੁਹਾਨੂੰ ਆਪਣਾ ਸਮਝੂਗਾ। ਅ, ਸ਼ਾਇਦ ਕਈ ਵਾਰੀ ਆਪਣੇ ਮਨ ਵਿੱਚ ਭੁਲੇਖਾ ਵੀ ਬੋਲਣ ਵਾਲੇ ਨਹੀਂ, ਚਾਹੇ ਜਾਨਵਰ ਬੋਲ ਕੇ ਨਹੀਂ ਦੱਸ ਸਕਦੇ, ਸ਼ਾਇਦ ਤੁਹਾਡੇ ਪਿਆਰ ਨੂੰ ਇਹ ਕਿੰਨਾ ਆਪਣੇ ਮਨ ਵਿੱਚ ਅ, ਰੱਖਦੇ ਹੋਣ, ਇਹ ਇਹੀ ਜਾਣਦੇ ਨੇ।
ਸਰ, ਇੱਕ ਦਹਾਕਾ ਸੀਗਾ, ਆਪਾਂ ਜਦ ਗੱਲ ਕਰਦੇ ਪੁਰਾਣੇ ਸਮੇਂ ਦੇ ਵਿਚਕਾਰ ਭਾਵੇਂ ਰਾਜੇ ਮਹਾਰਾਜੇ ਰਹੇ ਨੇ, ਉਹਨਾਂ ਦੇ ਘੋੜਿਆਂ ਦੇ ਵਿਚਕਾਰ ਬੜੀ ਅ, ਪ- ਪਿਆਰ ਸੀਗਾ, ਸਾਂਝ ਬਹੁਤ, ਦੋਸਤੀ ਬਹੁਤ ਜ਼ਬਰਦਸਤ ਸੀਗੀ, ਉਹਨਾਂ ਦਾ ਵੀ ਨਾਂ ਜ਼ਿਕਰ ਆਉਂਦਾ ਰਹਿੰਦਾ।
ਤੁਸੀਂ ਆਪ ਹੀ ਜਾਣਦੇ ਹੋ, ਸਾਰਿਆਂ ਨਾਲੋਂ ਵੱਡੀ ਆਪਣੇ ਸਿੱਖ ਧਰਮ 'ਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੇ ਕੋਈ ਕਿਤੇ ਗੱਲ ਵੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਨੀਲਾ ਘੋੜਾ ਨੀਲੇ ਘੋੜੇ ਵਾਲਿਆ। ਤੋ ਇਸੇ ਤਰ੍ਹਾਂ ਮਹਾਰਾਣਾ ਪ੍ਰਤਾਪ ਦਾ ਚੇਤਕ ਘੋੜਾ, ਉਹਦਾ ਵੀ ਗਿਣਤੀ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਘੋੜੀ, ਉਹਦੀ ਬੜੀ ਹਾਈਟ ਸੀ। ਤੋ ਇਸ ਤਰ੍ਹਾਂ ਦੇ ਜਿਹੜੇ ਜਾਨਵਰ ਆ, ਉਹਨਾਂ ਦਾ ਇਤਿਹਾਸ ਵਿੱਚ ਵੀ ਨਾਂ ਲਿਖਿਆ ਜਾਂਦਾ।
ਤਾਂ ਤੁਸੀਂ ਦੇਖ ਸਕਦੇ ਹੋ ਸੈਕਟਰ ਸਤਾਰਾਂ ਦੇ ਵਿਚਕਾਰ ਜੇ ਹੈ ਲਗਾਤਾਰ ਜੇ ਹੈ ਦੋ ਦਿਨ ਦਾ ਜੇ ਹੈ ਅ, ਪਸ਼ੂ ਪਾਲਣ ਅ, ਜੇ ਮੇਲਾ ਲੱਗਿਆ, ਜਿੱਥੇ ਵੱਖ-ਵੱਖ ਅ, ਥਾਵਾਂ ਤੋਂ ਜੇ ਨੇ ਬਰੀਡਸ ਆਈਆਂ ਨੇ, ਭਾਵੇਂ ਆਪਾਂ ਘੋੜੇ ਦੀ ਕਹਿ ਲਈਏ, ਕੁੱਤਿਆਂ ਦੀ ਕਹਿ ਲਈਏ, ਤਾਂ ਮੱਝਾਂ ਵੀ ਇੱਥੇ ਅ, ਸ਼ਾਮਿਲ ਨੇ। ਤੁਸੀਂ ਦੇਖ ਸਕਦੇ ਹੋ ਅ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਨੇ। ਅਸੀਂ ਅੱਗੇ ਜਾ ਕੇ ਇਹਨਾਂ ਡੇਅਰੀ ਫਾਰਮਰਸ ਦੇ ਨਾਲ ਵੀ ਗੱਲਬਾਤਚੀਤ ਕਰਾਂਗੇ, ਜਾਣਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਨਸਲਾਂ ਦੀਆਂ ਜੇ ਨੇ ਘੋੜੇ ਇੱਥੇ ਪਹੁੰਚੇ ਨੇ ਤੇ ਘੱਟੋ ਘੱਟ ਤੀਹ ਜੇ ਨੇ ਵਿਭਿੰਨ ਨਸਲਾਂ ਨੇ ਤੇ ਪੰਜ ਸੌ ਤੋਂ ਜ਼ਿਆਦਾ ਕੁੱਤੇ ਜੇ ਉਸ ਤੇ ਭਾਗ ਲੈ ਰਹੇ ਨੇ। ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਅ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਡੇਰਾਬੱਸੀ ਸ਼ਹਿਰ ਤੋਂ ਆਏ ਹਾਂ ਅਤੇ ਆਪਣਾ ਭਰਾ ਸਹੋੜਾ ਪਿੰਡ ਤੋਂ ਆਇਆ ਵੀਰ।
ਜੀ ਜੀ ਕੀ ਖਾਸੀਅਤ ਹੈ ਇਹਨਾਂ ਦੀ?
ਹਾਂਜੀ। ਆਹ ਨੀਲੀ ਰਵੀ ਬਰੀਡ ਹੈ ਜੀ ਅਤੇ ਠੰਡੀ ਬਰੀਡ ਹੈ ਬਹੁਤ ਜ਼ਿਆਦਾ ਜੀ, ਬਿਊਟੀ 'ਚ ਬਹੁਤ ਚੰਗੀ ਹੈ, ਮਿਲਕ 'ਚ ਬਹੁਤ ਚੰਗੀ ਹੈ ਜੀ।
ਅੱਛਾ। ਹੂੰ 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 ਅੱਛਾ, ਅ, ਕਿੰਨਾ ਕੁ ਇਹਨਾਂ ਨੂੰ ਰੱਖਣ ਦਾ ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ।
ਕਿਉਂਕਿ ਜਦ ਅਸੀਂ ਵਧੀਆ ਬਰੀਡ ਦੀ ਗੱਲ ਕਰਦੇ ਤਾਂ ਇਹਨਾਂ ਦਾ ਖਾਣ ਪਾਣ ਵੀ ਉਸੇ ਤਰੀਕੇ ਦਾ ਹੁੰਦਾ ਹੈ।
ਖਰਚਾ ਤਾਂ ਜੀ ਦੇਖੋ ਇਹਨਾਂ ਦਾ ਵੀ ਕਾਫੀ ਜ਼ਿਆਦਾ ਖਰਚਾ ਆ ਜਾਂਦਾ ਜੀ, ਜੇ ਚੰਗੀ ਬਰੀਡ 'ਤੇ ਕੰਮ ਕਰਾਂਗੇ ਤਾਂ ਕੰ ਚੰਗਾ ਹੀ ਖਰਚਾ ਜੀ।
ਹੂੰ ਹੂੰ
ਅਤੇ ਬਾਕੀ ਵੀ ਖਰਚਾ ਤਾਂ ਜਿਵੇਂ ਆਪਣੇ ਘਰੇ ਜਵਾਕਾਂ ਨੂੰ ਰੱਖਦੇ ਹਾਂ ਜੀ, ਐਂ ਰੱਖਣੀ ਪੈਂਦੀਆਂ ਨੇ ਆਹ।
ਅੱਛਾ, ਤੇ ਅ, ਸਵੇਰੇ ਕੀ ਖ- ਅ, ਖਾਂਦੇ ਨੇ?
ਹਾਂਜੀ।
ਮੈਂ ਤੁਸੀਂ ਕਿਹਾ
ਸਵੇਰੇ ਵੈਸੇ ਜਿਵੇਂ ਹਰਾ ਚਾਰਾ ਹੋ ਗਿਆ, ਤੂੜੀ ਹੋ ਗਈ ਜੀ, ਅਤੇ ਜੋ ਵੀ ਫੀਡ ਆਪਾਂ ਯੂਜ ਕਰਦੇ ਹਾਂ ਆਪਣੇ ਫਾਰਮ 'ਤੇ।
ਹੂੰ ਹੂੰ ਜੋ ਪੁਰਾਣੀ ਪੁਰਾਣੀ ਫੀ- ਅ, ਦੇ ਰਹੇ ਹੋ ਸਾਰੀ ਖੁਰਾਕ।
ਹਾਂਜੀ, ਆਪਣੇ ਘਰ ਦੀ ਫੀਡ ਹੁੰਦੀ ਹੈ ਜਿਵੇਂ, ਉਹ ਪੈ ਰਹੀ ਹੈ ਜੀ। ਅਤੇ ਹੁਣ ਥੋੜ੍ਹਾ ਅਚਾਰ ਵੀ ਪਾਉਣ ਲੱਗੇ, ਸਾਇਲੇਜ ਆ ਗਿਆ, ਮੱਕੀ ਦਾ ਅਚਾਰ ਆ ਗਿਆ। ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸੈਕਟਰ ਸਤਾਰਾਂ ਦੀ ਹੈ ਤੇ ਇਹ ਇਨਾਮ ਜੇ ਨਾ ਇਹਨਾਂ ਨੂੰ ਮਿਲੇ ਨੇ, Second, third prize, first prize ਮੈਂ ਮਿਲਿਆ ਹੋਇਆ, ਪਹਿਲਾ ਇਨਾਮ ਮਿਲਿਆ ਹੈ ਤੇ ਹਰਕੀਰਤ ਡੇਅਰੀ ਫਾਰਮਸ ਤੋਂ ਆਏ ਨੇ ਤੇ ਇੱਥੇ ਜੇ ਨੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸੋਹਾਣੇ ਤੋਂ ਜੀ।
ਸੋਹਾਣੇ ਤੋਂ।
ਹਾਂਜੀ।
ਕੀ ਖਾਸੀਅਤ ਹੈ ਇਹਨਾਂ ਦੀਆਂ?
ਇਹ ਮੱਝ ਆਪਣੀ ਚੈਂਪੀਅਨ ਬਣੀ ਹੋਈ ਦੋ ਹਜ਼ਾਰ ਸੋਲਾਂ 'ਚ ਜੀ ਮੁਕਤਸਰ ਸਾਹਿਬ।
ਅੱਛਾ।
ਹਾਂਜੀ, ਤੇਈ ਕਿੱਲੋ ਦੁੱਧ ਹੈ ਜੀ ਇਹਦਾ ਅਤੇ ਮੁਰ੍ਹਾ ਨਸਲ 'ਚ ਹੈ ਜੀ।
ਅੱਛਾ। ਖੁਰਾਕ ਖੁਰਾਕ ਬਹੁਤ ਇੰਪੋਰਟੈਂਟ ਹੈ, ਕਹਿੰਦੇ ਜਦ ਨਸਲ ਵਧੀਆ ਹੋ ਤਾਂ ਖੁਰਾਕ ਵੀ ਵਧੀਆ ਹੋਣੀ ਚਾਹੀਦੀ ਹੈ, ਤਾਂ ਇਹਨਾਂ ਦੀ ਖੁਰਾਕ ਦੇ ਵਿਚਕਾਰ ਕੀ ਕੁਛ ਹੈ?
ਹਾਂਜੀ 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 ਹਾਂਜੀ। ਇਹਨਾਂ ਦੀ ਖੁਰਾਕ ਦੇ ਵਿੱਚ ਵੜੇਵੇਂ, ਵੜੇਵਿਆਂ ਦੀ ਖਲ ਜੀ ਅਤੇ ਛੋਲਿਆਂ ਦੀ ਚੂਰੀ ਜੀ ਅਤੇ ਬਾਕੀ ਕਣਕ ਦਾ ਦਲੀਆ, ਮੱਕੀ ਦਾ ਦਲੀਆ ਜੀ।
ਅੱਛਾ ਜੀ।
ਬਾਕੀ
ਖਰਚਾ ਕਿੰਨਾ ਮਤਲਬ ਅਗਰ ਸਾਲ ਦਾ ਜਾਂ ਫਿਰ ਦਿਨ ਦਾ ਜਾਂ ਫਿਰ ਮਹੀਨੇ ਦਾ ਤੁਸੀਂ ਦੱਸ ਸਕਦੇ ਹੋ?
ਖਰਚਾ ਤਾਂ ਮੈਂ ਹੁਣ ਦੁੱਧ ਦੇ ਹਿਸਾਬ 'ਤੇ ਅੱਠ ਕਿੱਲੋ ਦਾਣਾ ਇੱਕ ਟਾਈਮ ਦਾ ਪੈਣਾ ਹੀ ਪੈਣਾ ਜੀ ਪਸ਼ੂ ਨੂੰ, ਜੇ ਦੁੱਧ ਦੇ ਹਿਸਾਬ ਦੇ ਅਕੋਰਡਿੰਗ ਦੇਖੀਏ ਜੇ ਆਪਾਂ। ਇਹਨਾਂ ਮੱਝਾਂ ਦਾ ਇਹ ਹੈ ਵੀ ਅੱਠ ਅੱਠ ਨੌ ਨੌ ਮਹੀਨੇ ਦੁੱਧ ਦੇਣਾ ਇਹ ਮੱਝਾਂ ਨੇ, ਜਿਹੜੇ ਨਸਲ ਦੀਆਂ ਨੇ ਜੀ।
ਅੱਛਾ।
ਨਹੀਂ ਦੂਜੀਆਂ ਨੇ ਆਪਣੇ ਦੋ ਦੋ ਤਿੰਨ ਤਿੰਨ ਮਹੀਨੇ ਦੇ ਕੇ ਆਪਣੇ ਹਟ ਜਾਂਦੀਆਂ ਦੁੱਧ ਜੀ।
ਮੈਂ ਬਾਹਰ ਦੇਖ ਰਹੀ ਇਨਾਮ ਵੀ ਬਹੁਤ ਸਾਰੇ ਪਏ ਹੋਏ ਨੇ, ਕੀ ਕੀ ਜਿੱਤਿਆ ਹੋਇਆ ਇਹਨਾਂ ਨੇ?
ਹਾਂਜੀ ਹਾਂਜੀ। ਇਹਨੇ ਆਪਣਾ ਦੋ ਹਜ਼ਾਰ ਸੋਲਾਂ 'ਚ ਚੈਂਪੀਅਨ ਬਣੀ ਸੀ ਮੁਕਤਸਰ ਸਾਹਿਬ 'ਚ।
ਚੈਂਪੀਅਨ ਬਣੀ ਸੀ।
ਹਾਂਜੀ, ਅਤੇ ਬਾਕੀ ਡਿਸਟ੍ਰਿਕਟ ਲੈਵਲ 'ਤੇ ਜਿੱਤੇ ਹੋਏ ਆ ਜੀ ਫਸਟ ਇਨਾਮ ਜੀ।
ਤਾਂ ਇਸ ਪਾਸੇ ਜੇ ਹੈ ਮੱਝਾਂ ਦਾ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਹਾਡੀਆਂ ਨੇ?
ਹਾਂਜੀ ਹਾਂਜੀ।
ਅੱਛਾ, ਤੁਸੀਂ ਛੇ ਲੈ ਕੇ ਆਏ ਹੋ ਹੈ,
ਹਾਂਜੀ।
ਤੇ ਸੇਮ ਜੋ ਖੁਰਾਕ ਪਿੱਛੇ ਦੱਸੀ ਇਹ ਇਹਨਾਂ ਦੀ ਵੀ ਸੇਮ ਹੀ ਹੈ। ਤਾਂ ਵੱਖ-ਵੱਖ ਤੁਸੀਂ ਦੇਖ ਸਕਦੇ ਹੋ ਨਸਲਾਂ ਦੀ ਜੇ ਨੇ ਗਾਵਾਂ ਮੱਝਾਂ ਜੇ ਨੇ ਇਸ ਵੱਲ ਅ, ਹੈਗੀ ਆ। ਅਸੀਂ ਇੱਥੇ ਵੀ ਜਾ ਕੇ ਗੱਲਬਾਤ ਕਰਾਂਗੇ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੱਥੋਂ ਆਏ ਹੋ ਤੁਸੀਂ?
ਗੜਾਂਗਾ ਪਿੰਡ ਹੈ ਜੀ ਸਾਡਾ, ਮੋਹਾਲੀ ਡਿਸਟ੍ਰਿਕਟ 'ਚ।
ਅੱਛਾ, ਓਕੇ। ਤੇ ਕੀ ਕੁਆਲਿਟੀ ਇਹਨਾਂ ਦੀਆਂ?
ਕੁਆਲਿਟੀ ਇਹ ਬਰੀਡ ਹੈ ਜੀ, ਇੱਕ ਡੈਨਮਾਰਕ ਹੈ ਅਤੇ ਇੱਕ ਸਟੋਕੀ ਦੀ ਬਰੀਡ ਹੈ।
ਹਾਂਜੀ।
ਅੱਛਾ, ਉਹਦਾ ਉਹਦਾ ਕਿੰਨੀ ਬਰੀਡ ਹੁੰਦੀ ਹੈ ਆਪਣੇ ਇਸ ਦੇ ਗਾਵਾਂ ਦੇ ਵਿਚਕਾਰ ਤੇ ਮੱਝਾਂ ਵਿਚਕਾਰ?
ਪੰਜ ਛੇ ਤਰ੍ਹਾਂ ਦੀ ਬਰੀਡ ਹੁੰਦੀ ਹੈ ਜੀ ਵਧੀਆ ਤਾਂ। ਹੁਣ ਤਾਂ ਬਹੁਤ ਆ ਗਈਆਂ ਜੀ, ਹੁਣ ਐਚ ਐਫ ਬਰੀਡ ਹੈ ਜੀ ਸਭ ਤੋਂ ਵਧੀਆ।
ਤੇ ਸਭ ਤੋਂ ਵਧੀਆ ਤੇ ਖੁਰਾਕ ਕੀ ਹੈ ਇਹਨਾਂ ਦੀ?
ਖੁਰਾਕ ਸਾਈਲੇਜ ਪਾਉਂਦੇ ਹਾਂ ਨਾਲ ਫੀਡ ਮਿਕਸ ਕਰਕੇ ਜੀ। ਸਾਈਲੇਜ ਮੇਨ ਖੁਰਾਕ ਹੈ ਜੀ ਹੁਣ ਤਾਂ।
ਤਾਂ ਦੋ ਦਿਨ ਦਾ ਮੇਲਾ ਜੇ ਹੈ ਚੰ- ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿਚਕਾਰ ਲਿੱਤਾ ਹੈ, ਜਿੱਥੇ ਮੰਤਰੀ ਗੁਰਮੀਤ ਅ, ਖੁੱਡੀਆਂ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਪ੍ਰੋਤਸਾਹਿਤ ਕਰਨ ਦੀ ਲੋੜ ਹੈਗੀ ਹੈ, ਪਿਆਰ ਸਾਂਝ ਪਾਉਣ ਦੀ ਲੋੜ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।